ਇੱਕ ਆਹ ਬਾਪੂ ਨੇ ਜਿਨ੍ਹਾਂ ਨੇ ਇਕਹੱਤਰ ਦੀ ਜਿਹੜੀ ਜੰਗ ਆ ਉਹ ਪਾਕਿਸਤਾਨ ਦੇ ਮੂਹਰੇ ਹੋ ਕੇ ਜਿਹੜੀ ਆ ਉਹ ਲੜੀ ਆ। ਜੀ ਹਾਂ, ਇਸ ਉਸ ਲੜਾਈ ਦੇ ਵਿੱਚ ਇਸ ਬਜ਼ੁਰਗ ਨੇ ਆਪਣੀ ਇੱਕ ਲੱਤ ਵੀ ਗਵਾ ਲਈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਬਜ਼ੁਰਗ ਦੀ ਉਮਰ ਅੱਸੀ ਸਾਲ ਹੈ ਔਰ ਹਜੇ ਵੀ ਜਜ਼ਬਾ ਪੂਰਾ ਕਾਇਮ ਆ। ਅਗਰ ਉਹਨਾਂ ਨੇ ਕਿਹਾ ਕਿ ਅਗਰ ਮੈਨੂੰ ਲੋੜ ਪਈ ਤਾਂ ਇੱਕ ਵਾਰੀ ਫਿਰ ਮੈਂ ਹਿੰਦੁਸਤਾਨ ਵਾਸਤੇ ਜਾਨ ਦੇਣ ਨੂੰ ਵੀ ਤਿਆਰ ਹਾਂ।
ਮਮਦੋਟ ਇਲਾਕਾ ਠਾੜ ਮਮਦੋਟ, ਪਿੰਡ ਸੇਠਾਂ ਵਾਲਾ।
ਅੱਛਾ, ਤਾਂ ਕਿਹੜੀ ਕਿਹੜੀ ਜੰਗਾਂ ਤੁਸੀਂ ਵੇਖੀਆਂ ਹੈਗੀਆਂ?
ਉੱਨੀ ਸੌ ਇਕਹੱਤਰ ਦੀ ਜਾਂ ਪਹਿਲੋਂ ਉੱਨੀ ਸੌ ਪੈਂਹਠ ਦੀ ਦੇਖੀ ਹੈ।
ਹੂੰ।
ਖੁਦ ਉਦੋਂ ਵੀ ਲੜਦੇ ਰਹੇ।
ਹੂੰ।
ਫਿਰ ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਦੀ ਲੜਾਈ ਦੇਖੀ ਹੈ।
ਹੂੰ।
ਉੱਨੀ ਸੌ ਇਕਹੱਤਰ ਦੀ ਜੋ ਲੜਾਈ ਛਿੜਨ ਲੱਗੀ ਹੈ, ਉਹਦੇ ਆਪਣੇ ਜਨਰਲ ਸੀ ਫੌਜ ਦੇ ਮਾਨਕ ਸ਼ਾਹ ਅਰੋੜਾ।
ਹੂੰ।
ਉਸਨੇ ਹੈਲੀਕਾਪਟਰ ਤੇ ਆਇਆ ਮੇਰੇ ਮਮਦੋਟ ਸੈਂਟਰ ਦੇ ਵਿੱਚ।
ਹੂੰ।
ਆਇਆ ਤੇ ਉਹਨੇ ਕਿਹਾ ਦੁਨੀਆ ਬੜੀ ਪਬਲਿਕ ਇਕੱਠੀ ਹੋਏਗੀ, ਮਤਲਬ ਜ਼ਿਲ੍ਹੇ ਫਿਰੋਜ਼ਪੁਰ ਦੀ ਸਭ ਦੁਨੀਆ ਇਕੱਠੀ ਹੋ ਗਈ। ਉਹਨੇ ਆਖਿਆ ਜੇਕਰ ਲੜਾਈ ਲੱਗੀ ਤਾਂ, ਪਹਿਲੀ ਗੱਲ ਲੱਗਦੀ ਨਹੀਂ, ਜੇਕਰ ਲੱਗੀ ਤੇ ਪਾਕਿਸਤਾਨ 'ਚ ਮੈਦਾਨ ਵੱਜੇਗਾ।
ਹੂੰ।
ਦੁਨੀਆ ਦੇ ਦਿਲ ਵਿੱਚ ਆ ਗਈ ਵੀ ਜੇਕਰ ਉਹ ਆਂਦਾ ਨਾ ਲੜਾਈ ਲੱਗੀ ਤਾਂ, ਉਹਨਾਂ ਨੇ ਆਖਿਆ ਵੀ ਲੜਾਈ ਛੇੜ। ਤਿੰਨ ਵਜੇ ਨੇ ਫਾਜ਼ਿਲਕਾ ਫਾਇਰ ਖੁੱਲ ਗਿਆ। ਲੋਕਾਂ ਨੇ ਫਾਇਰ ਖੁੱਲਦਾ ਗਿਆ ਬਰਲੇ ਕਹਿਣੇ ਨੇ ਮੇਰੇ ਪਿੰਡ ਸੇਠਾਂ ਵਾਲੇ ਤੇ ਘੱਟ ਤੋਂ ਘੱਟ ਚਾਰ ਪੰਜ ਸੌ ਫਾਇਰ ਉਹਨਾਂ ਨੇ ਪਾਕਿਸਤਾਨੀ ਰੇਂਜਰਾਂ ਨੇ ਕੀਤਾ, ਫੌਜ ਨੇ। ਇੱਕ ਆਦਮੀ ਨੂੰ ਬਗਲ ਦੇ ਵਿੱਚ ਮੋਢੇ ਦੇ ਕੋਲ ਗੋਲੀ ਵੀ ਲੱਗੀ ਹੈ।
ਹੂੰ।
ਗੋਲੀ ਲੱਗੀ ਹੈ। ਫਿਰ ਪਿੱਛੇ ਵਾਹਣਾਂ ਦੇ ਵਿੱਚ ਜੰਗਲ ਹੈਗਾ ਸੀ ਉਹਦਾ, ਕੋਈ ਖੇਤੀ ਨਹੀਂ ਸੀ। ਜੰਗਲਾਂ ਦੇ ਵਿੱਚ ਜਾ ਤੇ ਬਾਲ ਬੱਚਾ ਲੈ ਤੇ ਲੁੱਕ ਗਏ। ਲੁੱਕ ਗਏ। ਜਦੋਂ ਦਿਨ ਚੜਿਆ, ਉਹ ਵਾਧਵਾ ਸਾਹਿਬ ਕਾਹਨਾ ਡਿਪਟੀ ਕਮਾਂਡਰ ਉਧਰੋਂ ਰਾਜਾ ਮੌਦਮ ਚੱਲੇ ਨੇ, ਮੇਰੇ ਪਿੰਡ ਆਏ ਨੇ। ਮੇਰੇ ਪਿੰਡ ਨਾਲ ਉਹਨਾਂ ਦਾ ਬੜਾ ਸਲੂਕ ਸੀ। ਆਂਦਾ ਸੀ ਮੈਂ ਪਿੰਡ ਸਭ ਤੋਂ ਮੈਨੂੰ ਮੋਹਰੇ ਅੱਗੇ ਲੱਗਦਾ ਹੈ। ਆਏ ਨੇ, ਉਹਨਾਂ ਆਖਿਆ ਵੀ ਸਾਰੀ ਚੀਜ਼ ਜਿਹੜੀ ਹੈ ਨਾ ਉਹ ਨਾ ਛੱਡੋ, ਬਾਕੀ ਪਈ ਰਹਿਣ ਦਿਓ, ਤੇ ਉਹਦਾ ਆਉਣਾ ਮਾਨ ਮਾਲ ਵੇਲੇ। ਅਸੀਂ ਡੰਗਰ ਅੱਕੇ ਨੇ, ਛੋਟੇ ਛੋਟੇ ਬੱਚੇ, ਅਸੀਂ ਪਿੱਛੇ ਕੋਈ ਗੁਰੂ ਸਾਹਿਬ ਇਲਾਕੇ ਦੇ ਵਿੱਚ, ਕੋਈ ਕਿਤੇ, ਕੋਈ ਕਿਤੇ, ਜਿੱਥੇ ਜਿੱਥੇ ਕੋਈ ਟਿਕਾਣੇ ਸੀ ਜਾਂ ਨਹਿਰਾਂ ਤੇ ਅੱਪੜ ਗਏ।
ਇਹ ਕਿਹੜੀ ਜੰਗ ਦੀ ਗੱਲ ਕਰ ਰਹੇ ਹੋ?
ਇਹ ਉੱਨੀ ਸੌ ਇਕਹੱਤਰ ਦੀ।
ਹੂੰ।
ਹਾਂ।
ਕਿ- ਕਿੰਨੀ ਉਮਰ ਸੀ ਉਸ ਟਾਈਮ?
ਉਹਲੇ ਮੇਰੀ ਚੌਵੀ ਸਾਲ ਉਮਰ ਸੀ।
ਅੱਛਾ।
ਹਾਂ, ਪਰ ਜਵਾਨ ਸਾਂ।
ਹੂੰ।
ਤੇ ਉਦੋਂ ਬਾਅਦ ਕੀ ਹੋਇਆ, ਲੜਾਈ ਜਦੋਂ ਛਿੜੀ ਏ, ਆਪਣੀ ਇਧਰ ਫੌਜ ਆਰਮੀ ਸਿਸਟਮ ਨਹੀਂ ਸੀ, ਇਧਰ ਆਪਣੀ ਸਿਕਿਉਰਿਟੀ ਬੀ ਐਸ ਫੋਰ ਫੋਰਸ ਸੀ। ਇਹ ਅਸੀਂ ਲੱਗੀ ਪਈ ਸੀ। ਇਹਨਾਂ ਦੇ ਕੋਲ ਕੋਈ ਮੋਟਾ ਹਥਿਆਰ ਨਹੀਂ ਸੀ, ਉਸ ਸਮੇਂ ਹਥਿਆਰ ਵੀ ਮੋਟਾ ਨਹੀਂ ਸੀ ਆਪਣੇ ਕੋਲ। ਇਹਨਾਂ ਨੇ ਅੱਗੋਂ ਡਟ ਤੇ ਮੁਕਾਬਲਾ ਬੀਐਸ ਕਰਦੀ ਰਹੀ ਹੈ, ਫਾਇਰ ਦਾ ਜਵਾਬ ਦਿੰਦੀ ਰਹੀ ਹੈ। ਇਹਨਾਂ ਨੇ ਪਿੱਛੋਂ ਜਦੋਂ ਬੰਗਲਾਦੇਸ਼ ਆਜ਼ਾਦ ਹੋਇਆ, ਆਪਣੀ ਆਰਮੀ ਸਾਰੀ ਇੱਧਰ ਆ ਗਈ, ਪੰਜਾਬ ਜਾਈਏ। ਪੰਜਾਬ 'ਚ ਪਿੱਛੋਂ ਆਰਡਰ ਮਿਲੀ ਗਿਆ ਵੀ ਅਟੈਕ ਕਰੋ। ਰੰਗੇ ਵਾਲੀ ਪੋਸਟ ਸੀ ਇਹਨਾਂ ਦੀ ਪਾਕਿਸਤਾਨ ਦੀ।
ਉੱਥੇ ਅਟੈਕ ਕਰੋ, ਉੱਥੇ ਅਟੈਕ ਕਰੋ, ਅਟੈਕ ਕਰਦੇ ਰਹੇ ਨੇ। ਅੱਗੇ ਮੈਨ ਸੀ, ਜਿਹੜੇ ਸੁਰਸ ਹੈਗੇ ਸੀ, ਉਹਨਾਂ ਨੇ ਗਲਤ ਬਿਆਨ ਦੇ ਦਿੱਤੇ। ਉਹਨਾਂ ਆਖਿਆ ਚੌਕੀ ਖਾਲੀ ਏ। ਥੋੜੀ ਜਿਹੀ ਆਪਣੀ ਫੌਜ ਢਿੱਲੀ ਹੋ ਗਈ, ਢਿੱਲੀ ਹੋ ਗਈ, ਉਹਨਾਂ ਨੇ ਫਾਇਰ ਸ਼ੁਰੂ ਕਰ ਦਿੱਤਾ। ਉੱਥੇ ਆਪਣੇ ਨੁਕਸਾਨ ਬਹੁਤ ਹੋਇਆ। ਜਦੋਂ ਉਹਨਾਂ ਦਾ ਅਟੈਕ ਨਹੀਂ ਕਾਮਯਾਬ, ਇੱਕ ਰਾਤ ਪੂਰੀ ਮਰਦੇ ਰਹੇ ਵਿਚਾਰੇ, ਅਟੈਕ ਨਹੀਂ ਕਾਮਯਾਬ ਹੋਇਆ। ਫਿਰ ਆਏ ਨੇ ਮੇਰੇ ਪਿੰਡ ਸੇਠਾਂ ਵਾਲੇ, ਆਦੇ ਆਂਦੇ ਵੀ ਕੋਈ ਜਵਾਨ ਸਾਨੂੰ ਰਸਤਾ ਵਿਖਾਵੇ। ਮੇਰੇ ਨਾਲ ਇੱਕ ਹੋਰ ਮੇਰਾ ਭਾਈ ਸੀ, ਚਾਚੇ ਤਾਏ ਦਾ ਪੁੱਤਰ, ਉਹ ਕਹਿੰਦਾ ਫੌਜ ਤਾਂ ਤਨਖਾਹ ਲੈਂਦੀ ਵੀ, ਆਪਾਂ ਕਿਹੜੀ ਤਨਖਾਹ ਪੇ ਲੈਨੇ, ਤੇ ਜੇ ਮਰ ਗਏ ਤਾਂ ਕੌਣ ਜਵਾਬ ਦੇਦਾ? ਮੈਂ ਫਿਰ ਕਿਹਾ, ਮੈਂ ਕਿਹਾ ਯਾਰ ਜਿਹੜੀ ਫੌਜ ਹੈ ਉਹ ਕਿਹਨਾਂ ਦੇ ਬੱਚੇ ਨੇ? ਉਹ ਆਪਣੇ ਨੇ। ਜੇ ਮਰਨਾ ਹੈ, ਮਾਂ ਨੇ ਜਨਮ ਦਿੱਤਾ ਤੇ ਇੱਕ ਦਿਨ ਮਰਨਾ ਵੀ ਹੈ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ। ਮੈਂ ਕਿਹਾ ਮੈਂ ਜਾਂਦਾ। ਉਹਨਾਂ ਦੇ ਨਾਲ ਮੈਂ ਗਾੜੀ ਤੇ ਬੈਠਾ, ਗੱਟੀ ਯਾਦ ਕੀ ਪੋਸਟ ਨੂੰ ਗਿਆ। ਗੱਟੀ ਯਾਦ ਦੀ ਪੋਸਟ ਦੇ ਨਾਲ ਨੂੰ ਮੈਂ ਕਿਹਾ ਵੀ ਆ ਜਾਓ। ਤਿੰਨ ਜਵਾਨ ਮੇਰੇ ਨਾਲ ਸੀ, ਟੈਲੀਫੋਨ ਦੀ ਤਾਰ ਸੀ। ਦੋ ਜਵਾਨਾਂ ਨੇ ਰੋਲ ਲਈ ਗਏ ਨੇ ਜੰਗਲ ਦੇ ਵਿੱਚੋਂ, ਅਸੀਂ ਦੋ ਬੰਦੇ ਅੱਗੇ ਲੱਗੇ ਗਏ। ਜਾਂ ਉਹਨਾਂ ਦੀ ਲਾਈਨ
ਹੂੰ
ਜਿਹੜਾ ਉਹਨਾਂ ਦਾ ਟੱਲੀ ਫਾਇਰ ਪਿੱਛੋਂ ਪਾਕਿਸਤਾਨ ਚੋਂ ਆਂਦਾ ਸੀ, ਗਨ ਦਾ, ਤੋਪ ਦਾ, ਉਹ ਫਾਇਰ ਦੇ ਕਿਰਨੇ ਨਾਲ ਅਸੀਂ ਜਾ ਕੇ ਲਾਈਨ ਕੱਟੀ ਏ। ਫਿਰ ਕੀ ਕੰਮ ਕੀਤਾ, ਉਹਨਾਂ ਦਾ ਜਿਹੜਾ ਫਾਇਰ ਸੀ, ਜਦੋਂ ਇਹਨਾਂ ਨੇ ਫਿਰ ਅਸੀਂ ਦੂਸਰੀ ਰਾਤ ਅਟੈਕ ਕੀਤਾ, ਉਹਨਾਂ ਦਾ ਵੀ ਫਾਇਰ ਉਹਨਾਂ ਦੇ ਉੱਤੇ, ਆਪਣਾ ਟਿਫਨ ਸੀ ਖਾਈ ਨਹਿਰਾਂ ਤੇ, ਆਪਣਾ ਫਾਇਰ ਵੀ ਉਹਨਾਂ ਦੇ ਉੱਪਰ। ਜਦੋਂ ਸਵੇਰੇ ਨੌ ਵਜੇ ਅਸੀਂ ਤਿੰਨ ਆਦਮੀ, ਇੱਕ ਬਲੋਚੀ ਪਠਾਨ ਸੂਬੇਦਾਰ ਨਾਂ ਦਾ, ਜਦੋਂ ਹੈਂਡ ਅਪ ਕਰਾਈ, ਜਦ ਤਿੰਨਾਂ ਨੂੰ ਫੜ ਲਿਆ, ਇੱਕ ਵਿੱਚ ਮਰ ਗਿਆ, ਦੋ ਜੀਂਦੇ ਪਕੜ ਲਏ। ਉੱਥੋਂ ਦਰਿਆ ਦਾ ਕਿਨਾਰਾ, ਉਧਰੋਂ ਆਪਣੀ ਸਰਕਾਰ ਨੇ ਸੈਣੀ ਵਾਲੇ ਤੋਂ ਪਾਣੀ ਪੂਰਾ ਛੋੜ ਦਿੱਤਾ, ਨਾ ਦਾ ਮੰਦੀਸ਼ਰ ਖਤਮ ਹੋ ਗਿਆ, ਆਣੇ ਜੋਗੇ ਨਹੀਂ ਰਹਿ ਗਏ। ਫਿਰ ਰਾਜਾ ਮੋਦਨ ਤੋਂ ਲੱਗ ਤੇ
ਹੂੰ
ਰੰਗੇ ਵਾਲੀ ਪੋਸਟ ਤੋਂ ਲੱਗ ਤੇ ਫਿਰ ਸਿੱਧੇ ਕਿਰਨੇ ਨਾਲ ਰਾਜਾ ਮੋਦਮ ਗਏ। ਉੱਥੇ ਫਿਰ ਆਪਣੇ ਵਾਧਵਾ ਸਾਹਿਬ ਨੂੰ, ਕਾਹਨਾ ਸਾਹਿਬ ਡੀਐਸਪੀ ਨੂੰ ਵੀ ਹੌਸਲਾ ਹੋ ਗਿਆ ਵੀ ਆ ਗਏ। ਫਿਰ ਉਧਰ ਉਹਨਾਂ ਫੈਰ ਖੋਲ ਦਿੱਤਾ, ਜਿਹੜੀ ਉਹਨਾਂ ਚੌਕੀ ਤੇ ਕਬਜ਼ਾ ਕੀਤਾ ਸੀ ਰਾਜਾ ਮੋਦਮ, ਉੱਥੋਂ ਫਿਰ ਉਹਨਾਂ ਨੂੰ ਭਾਜੜਾਂ ਪੈ ਗਈਆਂ। ਉਹਨਾਂ ਆਖਿਆ ਵੀ ਇਹਨਾਂ ਦੀ ਫੌਜ ਉਧਰ ਵੀ ਆ ਗਈ, ਉਧਰ ਵੀ ਆ ਗਈ ਹੈ। ਫਿਰ ਅੱਗੇ ਫੌਜ, ਮਗਰ ਟੈਂਕ ਆਪਣੇ। ਫਿਰ ਸੱਤ ਟੈਂਕ ਸੀ ਜਿਹੜੇ ਆਪਣੇ ਸਾਦੇ ਮਮਦੋਟ ਇਲਾਕੇ ਦੇ ਵਿੱਚ, ਉਹਨਾਂ ਦੀ ਫਿਰ ਨੇਰੀਆਂ ਘਲਾ ਦਿੱਤੀਆਂ ਨੇ, ਫਿਰ ਧੂੜ ਪੜੀਂਦੀ ਗਈ। ਅੱਜ ਵੀ ਸਰਕਾਰ ਕਵੇ, ਮੇਰੀ ਅੱਸੀ ਸਾਲ ਦੀ ਉਮਰ ਹੋ ਗਈ, ਅੱਜ ਵੀ ਮੈਂ ਤਿਆਰ ਬੈਠਾ, ਅੱਜ ਵੀ ਮੈਂ ਮੇਰੇ 'ਚ ਦਮ ਹੈਗਾ। ਕੋਈ ਪਿੰਡ ਦਾ ਜਿੰਨਾ ਸਾਡਾ ਪੰਜਾਬ ਦਾ ਇਲਾਕਾ ਹੈ ਬਾਰਡਰ ਦਾ, ਇਹ ਸਭ ਨਾਲ ਮੋਢੇ ਨਾਲ ਮੋਢਾ ਜੋੜ ਕੇ, ਮੇਰੇ ਦੋ ਬੱਚੇ ਨੇ, ਮੇਰੇ ਵੀ ਫੌਜ ਦੇ ਵਿੱਚ ਨੇ, ਇਹ ਟਾਈਮ ਸ੍ਰੀਨਗਰ ਬੈਠੇ ਨੇ।
ਇਹ ਤੁਹਾਡੇ ਪ- ਅਹ ਪੈਰ ਕਿਵੇਂ ਜਿਹੜਾ ਗਿਆ?
ਇਹ ਪੈਰ ਫਿਰ ਜਦੋਂ ਲੜਾਈ ਬੰਦ ਹੋਈ ਏ, ਆਪਣੀਆਂ ਗੱਡੀਆਂ ਜਾਂਦੀਆਂ ਸੀ ਅੱਗੇ ਅੱਗੇ, ਗੱਡੀਆਂ ਜਾਂਦੀਆਂ ਸੀ ਤੇ ਗੱਡੀਆਂ ਰਸਤੇ 'ਚ ਫਸ ਜਾਂਦੀ ਬੰਦੀਸ਼ਨ ਲੈ ਤੇ। ਫਿਰ ਫੌਜ ਨੇ ਕਿਹਾ, ਉਹਨੇ ਆਖਿਆ ਵੀ ਸਰਕੰਡਾ ਵੱਢ ਦੇਣਾ, ਗੱਡੀਆਂ ਦੇ ਰਸਤੇ ਦੇ ਉੱਪਰ ਸੱਟੋ। ਉਹ ਅਚਾਨਕ ਜਿਹੜੇ ਨਾ ਇਸ ਮਣੇ ਮੈਣ ਸੀ, ਸਾਨੂੰ ਪਤਾ ਨਹੀਂ ਸੀ, ਉੱਪਰ ਮੇਰਾ ਪੈਰ ਹੈਗਾ ਚੱਲ ਗਿਆ।